ਹਾਂ ਜੀ ਜੀ ਸਰਕਾਰ ਦੀ ਧੱਕੇਸ਼ਾਈ ਆ ਜਿਹੜਾ ਵੀਡੀਓ ਵਿਖਾਈਆ ਆ ਆ ਅਫਸਰ ਵੇਖੋ ਕਿ ਨਹੀਂ ਆਇਆ ਮੇਰੇ ਕੋਈ ਲੈਣ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਿਆ ਸੀ ਭਗਵਾਨ ਸਮਾਨਸਿਆ ਆ ਖਲੋਤਾ ਜੀ ਇਹ ਚੀਕਾਂ ਤੇਰੀਆਂ ਵੀ ਘਟਾਉ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਨੂੰ ਇੱਧਰ ਆ ਜਾ ਆ ਇੱਧਰ ਆ ਇਹ ਕਿਰ ਆ ਆ ਮੇ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਸ਼ਾਬ ਕਰਨ ਤੱਕ ਵੀ ਜਾਣ ਨਹੀਂ ਆ ਪਸ਼ਾਬ ਇਹ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਦਿੰਦਾ ਹਾਂ ਜੀ ਕਹੇ ਬੰਦਾ ਜੀ ਇਹਨੂੰ ਪਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪਣੀ ਕਿਸੇ ਦੀ ਬੱਤੀ ਦੇ ਡਾਕਟਰੀ ਜੀ ਆ ਇਸ ਤਰ੍ਹਾਂ ਡਿਸਕੂਟਿਵ ਜੀ ਸਭ ਨਾ ਕਰਨਾ ਨਹੀਂ ਕਰਨਾ ਮੈਂ ਕਹਿੰਦਾ ੱੱਕਾ ਨਹੀਂ ਕਰ ਬਹੁਤ ਕਰ ਲਿਖੇ ਰਿਕਾਰਡਿੰਗ ਬਹੁਤ ਹੋਵੇ ਇੱਕ ਮਿੰਟ ਮੰਨ ਲਓ ਤੁਹਾਡੀ ਮੰਨ ਲਓ ਤੁਹਾਡੀ ਕਹਿੰਦੇ